ਸੋ ਨਵੀਆਂ ਕਲਮਾਂ ਨਵੀਂ ਉਡਾਨ ਦੀ ਜਿਹੜੀ ਉਡਾਨ ਇਸ ਵੇਲੇ ਚੱਲ ਰਹੀ ਆ, ਨਿਰੰਤਰ ਆਪਾਂ ਜਹਾਜ਼ ਦੇ ਵਿੱਚ ਬੈਠੇ ਆਦਮਪੁਰ ਤੋਂ ਬੰਬਈ ਦਾ ਸਫ਼ਰ ਤੈਅ ਕਰ ਰਹੇ ਹਾਂ, ਕਿਉਂਕਿ ਕੱਲ੍ਹ ਬੱਚਿਆਂ ਦਾ ਇੱਕ ਸਮਾਗਮ ਜਿੱਥੇ ਨਵੀਆਂ ਕਲਮਾਂ ਨਵੀਂ ਉਡਾਨ ਦੀ ਇੱਕ ਪੁਸਤਕ ਹੋਰ ਰਿਲੀਜ਼ ਹੋਣੀ ਹੈ, ਪੰਜਾਬ ਤੋਂ ਬਾਹਰ ਦੀ ਉਡਾਨ। WhatsApp ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ। ਇਸ ਚੈਨਲ ਦੇ ਤਾਂ ਬੜਾ ਮੁਹੱਬਤੀ ਚੈਨਲ ਆ, ਸਾਰੇ ਦਰਸ਼ਕ ਜਿਹੜੇ ਇਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ WhatsApp, ਜਿਵੇਂ ਬੰਦਾ ਸੋਚਦਾ ਕਿ ਮੈਂ ਆਪਣੇ ਸਮਾਜ ਲਈ ਕੁਝ ਕਰਾਂ, ਤੁਸੀਂ ਆਪਣੀ ਜ਼ਿੰਦਗੀ 'ਚ ਬਹੁਤ ਹੰਢਾਇਆ, ਬਹੁਤ ਕੁਝ ਦੇਖਿਆ, ਗਰੀਬੀ ਤੋਂ ਲੈ ਕੇ ਬਹੁਤ ਹਰ ਕਦਮ ਤੇ ਹੰਢਾਇਆ। ਇਹ ਸੋਚ ਕਿਵੇਂ ਆਈ ਸੀ ਕਿ ਮੈਂ ਬੱਚਿਆਂ ਦੇ ਅੰਦਰ, ਕਿਉਂਕਿ ਬੱਚਿਆਂ ਨੂੰ ਬਹੁਤ ਘੱਟ ਬੰਦੇ ਨੇ ਛੂਹਿਆ, ਹਮੇਸ਼ਾ ਵੱਡੇ ਸਾਹਿਤਕਾਰ ਤੱਕ ਆਪਾਂ ਪਹੁੰਚਦੇ ਹਾਂ, ਬੱਚਿਆਂ ਦੇ ਅੰਦਰ ਜਾਗਰੂਕਤਾ ਕਰਨ ਦੇ ਲਈ ਕਿਵੇਂ ਪਲਾਨ ਕੀਤਾ ਗਿਆ ਇਸ?
ਹਾਂਜੀ, ਦੋ ਘਰ ਨੇ ਜੀ। ਇੱਕ ਤੇ ਆਪਣੀ ਤੇ ਬਣਦੀ ਵੀ ਵੈਸੇ ਲੋੜਵੰਦਾਂ ਨਾਲ ਹੀ ਆ, ਸਾਰੀ ਉਮਰ ਹੀ ਇੰਜ ਰਹੇ ਆ।
ਜੀ ਜੀ ਜੀ।
ਦੂਸਰੀ ਜਿਹੜੀ ਮੇਰਾ ਆਪਣਾ ਇੱਕ ਮੰਨਣਾ ਵੀ ਜੇ ਅਸੀਂ ਬੱਚਿਆਂ ਵਾਲਾ ਬੂਟਾ ਲਾਵਾਂਗੇ ਤੇ ਉਹਨੂੰ ਪਾਣੀ ਪਾਵਾਂਗੇ ਤੇ ਸਾਡੇ ਸਮਾਜ ਦੇ ਵਿੱਚ ਜੋ ਨਾ ਪੱਖੀ ਹਵਾ, ਉਹਨੂੰ ਹਾਂ ਪੱਖੀ ਕਰਨ 'ਚ ਅਸੀਂ ਸਪੀਡ ਬਹੁਤ ਹੋ ਜਾਏਗੀ। ਸੋ ਇਹ ਜਿਹੜਾ ਸਾਡਾ ਨਵੀਆਂ ਕਲਮਾਂ ਨਵੀਂ ਉਡਾਨ, ਇਹਦਾ ਮਕਸਦ ਇਹੀ ਨਹੀਂ ਕਿ ਅਸੀਂ ਇੱਕ ਕਿਤਾਬ ਛਾਪ ਦਾਂਗੇ ਜਾਂ ਕਹਾਣੀ ਜਾਂ ਰਚਨਾ ਛਾਪ ਦਾਂਗੇ। ਇਹਦਾ ਜਿਹੜਾ ਅਸਲੀ ਮਕਸਦ ਹੈ ਕਿ ਬੱਚੇ ਨੂੰ ਇੱਕ ਵਧੀਆ ਸਿਟੀਜ਼ਨ, ਇੱਕ ਵਧੀਆ ਨਾਗਰਿਕ ਬਣਾਉਣਾ ਆ। ਜਦੋਂ ਉਹ ਆਪਣੇ ਸਮਾਗਮਾਂ ਤੇ ਆਉਂਦਾ, ਉਹ ਸਟੇਜਾਂ ਤੇ ਬੋਲਦਾ, ਜਦੋਂ ਉਹ ਬਹੁਤ ਸਾਰੇ ਵਿਸ਼ਿਆਂ ਤੇ ਸੁਣਦਾ, ਫਿਰ ਉਹਦੇ ਵਿੱਚ ਵੀ ਉਤਸ਼ਾਹ ਪੈਦਾ ਹੁੰਦਾ, ਫਿਰ ਉਹ ਘਰ ਜਾਂਦਾ। ਹੁਣ ਆਪਣੇ ਬਹੁਤ ਸਾਰੇ ਪੇਰੈਂਟਸ ਆਪਾਂ ਨੂੰ ਦੱਸਦੇ ਨੇ, ਉਹ ਕਹਿੰਦੇ ਅੱਗੇ ਬੱਚਾ ਮੋਬਾਈਲ ਲੈ ਕੇ ਬੈਠਾ ਰਹਿੰਦਾ ਸੀ, ਹੁਣ ਇਹ ਕਹਿੰਦਾ ਨਾਲੇ ਤੁਰਾ ਫਿਰਦਾ, ਨਾਲੇ ਕੰਮ ਕਰਦਾ, ਨਾਲੇ ਆਪਣੀ ਕਵਿਤਾ ਗੁਣਗੁਣਾ ਰਿਹਾ, ਫੋਨ ਨੂੰ ਹੱਥ ਨਹੀਂ ਲਾ ਰਿਹਾ ਜਾਂ ਬਾਹਰ ਬੱਚਿਆਂ ਤੇ ਜਾ ਕੇ ਖੇਲ ਨਹੀਂ ਰਿਹਾ। ਸੋ ਇਹੀ ਸਾਡਾ ਮਕਸਦ ਆ ਕਿ ਜੇ ਅਸੀਂ ਆਪਣੇ ਬੱਚੇ ਨੂੰ ਰਾਈਟ ਡਾਇਰੈਕਸ਼ਨ ਦੇ ਦਈਏ, ਕਿ ਕੱਲ੍ਹ ਦਾ ਸਰਮਾਇਆ ਸਾਡੇ ਬੱਚੇ ਨੇ। ਤੇ ਮੈਨੂੰ ਮਤਲਬ ਇੰਨਾ ਵੀ ਡਾਊਟ ਨਹੀਂਗਾ, ਪ੍ਰੋਜੈਕਟ ਨੇ ਮਤਲਬ 5 ਸਾਲਾ ਪ੍ਰੋਜੈਕਟ 18-20 ਮਹੀਨੇ ਹੋਏ ਨੇ, ਬੜੀ ਉਡਾਨ ਭਰ ਲਈ ਹੈ। ਹੁਣ ਦੇਸਾਂ ਵਿਦੇਸ਼ਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਦੇ ਰਹੇ ਕਿ ਅੱਜ ਬੰਬੇ ਜਾ ਰਹੇ ਹਾਂ, ਹੈਦਰਾਬਾਦ ਟੀਮ ਬਣਨੀ ਸ਼ੁਰੂ ਹੋ ਗਈ ਆ, ਤੇ ਬਾਹਰਲੇ ਮੁਲਕਾਂ ਦੇ ਵਿੱਚ 8-10 ਮੁਲਕਾਂ ਦੇ ਵਿੱਚ, ਮੇਰਾ ਕਹਿਣ ਤੋਂ ਭਾਵ ਹੈ ਵੀ ਡੇ ਬਾਈ ਡੇ ਗਰੁੱਪ ਹੋਰ ਬਣੀ ਜਾਂਦੇ ਨੇ, ਟੀਮਾਂ 'ਚ ਰਲੀ ਜਾਂਦੇ ਨੇ, ਉਹ ਬੱਚਿਆਂ ਦੀ ਗਿਣਤੀ ਬੜੀ ਵਧੀ ਜਾ ਰਹੀ ਹੈ। ਸੋ ਇੱਕ ਬਹੁਤ ਵਧੀਆ ਉਪਰਾਲਾ ਤੁਹਾਡਾ ਸਾਰੀ ਅਸਲ 'ਚ ਮੀਡੀਆ ਦਾ, ਜਿਹੜਾ ਕਿ ਸਾਡੇ ਸੁਨੇਹੇ ਪਰਿਵਾਰ ਵਿੱਚ ਪਹੁੰਚਾਉਂਦੇ ਹੋ, ਬੱਚਿਆਂ ਨੂੰ ਐਕਸਾਈਟ ਕਰਦੇ ਹੋ, ਤੁਹਾਡਾ ਧੰਨਵਾਦ। ਮੇਰੀ ਟੀਮ ਦਾ, ਬੜੀ ਆਲੀਸ਼ਾਨ ਟੀਮ ਜੁੜੀ ਆ। ਇਹ ਸਭ ਬਾਬੇ ਨਾਨਕ ਦਾ, ਭਗਵਾਨ ਜੀ ਦੀ ਦੇਣ ਹੈ ਜਿਹਨੇ ਇਹ ਸਾਰਾ ਕੁਝ ਸਿਰਜਿਆ। ਇਹਦਾ ਉਹਨਾਂ ਵੱਲੋਂ ਸਿਰਜਣ ਦਾ ਮਕਸਦ ਇਹ ਆ ਕਿ ਉਹ ਸਾਨੂੰ, ਬਾਬੇ ਜੀ ਸਾਨੂੰ ਉਤਸ਼ਾਹ ਕਰਦੇ ਨੇ, ਉਹਨਾਂ ਨੂੰ ਵੀ ਸ਼ਾਇਦ ਦਿਸ ਰਿਹਾ ਵੀ ਇਹ 'ਚੋਂ ਕੁਝ ਨਿਕਲ ਆਉਣਾ ਹੈ। ਸੋ ਮਤਲਬ ਕਹਿਣ ਤੋਂ ਵੀ ਫੁੱਲ ਬਲੈਸਿੰਗ ਆ।
ਅੱਛਾ ਬੱਟ ਜਿਵੇਂ ਤੁਸੀਂ ਇਹ ਪਲਾਨ ਕੀਤਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਬੱਚਾ ਮੋਬਾਈਲ ਤੇ ਟਿਕਿਆ ਹੋਇਆ, ਸਕੂਲਾਂ ਦੇ ਕੰਮ ਵੀ ਅੱਜ ਕੱਲ੍ਹ ਮੋਬਾਈਲ ਫੋਨ ਤੇ ਆ ਰਹੇ ਆ। ਬਹੁਤ ਸਾਰੇ ਬੱਚੇ ਹੁਣ ਤੁਹਾਡੇ ਇਹ ਤਾਰੀਫ ਕਰਦੇ ਵੀ ਸਾਡੇ ਹੱਥਾਂ 'ਚੋਂ ਮੋਬਾਈਲ ਖੋਹ ਕੇ ਕਲਮ ਫੜਾਈ ਹੈ। ਜਦੋਂ ਬੱਚੇ ਦੇ ਹੱਥ ਕਲਮ ਆਈ ਹੈ, ਜਦੋਂ ਸੋਚਿਆ ਸੀ ਕਿ ਮੈਂ ਬੱਚਿਆਂ ਦੇ ਅੰਦਰ ਇਹ ਜਾਗਰੂਕਤਾ ਲਿਆਵਾਂ, ਕਿਉਂਕਿ ਆਮ ਤੌਰ ਤੇ ਲੋਕ ਕਹਿ ਦਿੰਦੇ ਪੰਜਾਬੀ ਨੂੰ ਖਤਰਾ ਹੈ, ਖਤਰਾ ਖਤਰਾ ਹਮੇਸ਼ਾ ਚੱਲ ਰਿਹਾ, ਕਿਉਂਕਿ ਉਹ ਸਾਹਿਤਕਾਰ ਨਹੀਂ ਰਿਹਾ ਸਾਡੇ ਵਿੱਚ, ਉਹਨਾਂ ਦੀਆਂ ਯਾਦਾਂ ਜ਼ਰੂਰ ਹੈ। ਲੱਗਦਾ ਸੀ ਕਿ ਉਮੀਦ ਸੀ ਕਿ ਮੈਂ ਇਹਨਾਂ ਬੱਚਿਆਂ ਵਿੱਚੋਂ ਅੰਮ੍ਰਿਤਾ ਪ੍ਰੀਤਮ ਲਿਆਵਾਂ, ਦਲੀਪ ਕੌਰ ਟਿਵਾਣਾ ਆਵੇ, ਸ਼ਿਵ ਬਟਾਲਵੀ ਆਵੇ, ਪਾਤਰ ਸਾਹਿਬ ਆਉਣ, ਇਹ ਸੋਚ ਸੀਗੀ ਮਨ ਦੇ ਵਿੱਚ, ਤੇ ਲੱਗਦਾ ਅੱਜ ਉਡਾਨ ਕਿੰਨੀ ਕੁ ਉੱਥੇ ਤੱਕ ਹੈ?
ਹਾਂ ਬਿਲਕੁਲ ਜੀ, ਵੈਸੇ ਤੁਸੀਂ ਬਹੁਤ ਬਹੁਤ ਸਾਲਾਂ ਤੋਂ ਮੈਨੂੰ ਕਵਰੇਜ ਦਿੰਦੇ ਆ ਰਹੇ ਹੋ। ਸਿਰਫ 18-20 ਮਹੀਨੇ ਦੇ ਵਿੱਚ 70% ਬੱਚਿਆਂ ਦੇ ਵਿੱਚ ਇੰਪਰੂਵਮੈਂਟ ਹੋ ਗਈ। ਤੁਸੀਂ ਵੀ ਹੁਣ ਪਿਛਲੇ ਦੋ ਕੁ ਸਮਾਗਮ ਕਵਰ ਕੀਤੇ ਆ, ਤੁਸੀਂ ਖੁਦ ਉਹਦੇ ਵਿਟਨੈਸ ਹੋਵੋਗੇ। ਬੱਚੇ ਕੰਬਦੇ ਸੀ, ਬੱਚੇ ਸਟੇਜ ਤੇ ਨਹੀਂ ਆਉਂਦੇ, ਉਹਨਾਂ ਦੀ ਕਲਮ ਥਿਰਕਦੀ ਸੀ, ਅਸੀਂ ਉਹਨਾਂ ਨੂੰ ਸਿਖਾ ਰਹੇ ਸੀ, ਉਤਸ਼ਾਹ ਕਰ ਰਹੇ ਸੀ। ਹੁਣ ਉਹ ਬੱਚੇ ਕਹਿ ਰਹੇ ਵੀ ਮੇਰੇ ਕੋਲ ਤਾਂ 5 ਰਚਨਾਵਾਂ ਰੈਡੀ ਹੋ ਗਈਆਂ। ਮੈਂ ਤੇ ਪਰਸੋਂ ਇੱਕ ਫੋਨ ਆਇਆ, ਉਹ ਕਹਿੰਦੇ ਜੀ ਸਾਡੇ ਬੱਚੇ ਨੇ ਤਾਂ 30 ਰਚਨਾਵਾਂ ਲਿਖ ਲਈਆਂ। ਸੋ ਇਹਦਾ ਮਕਸਦ ਆ ਵੀ ਜਾਗ ਲੱਗ ਗਿਆ ਏ। ਤੇ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਥਰੂ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਬੱਚਿਆਂ ਨੂੰ ਉਤਸ਼ਾਹ ਕਰਕੇ ਰੱਖੋ, ਔਰ ਮੈਂ ਤੁਹਾਡੇ ਨਾਲ ਇਹ ਵੀ ਵਾਅਦਾ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਹੀ ਸਾਹਮਣੇ, ਤੁਹਾਡੇ ਹੀ ਚੈਨਲ ਤੇ ਅੰਮ੍ਰਿਤਾ ਪ੍ਰੀਤਮ, ਸੁਰਜੀਤ ਪਾਤਰ, ਵੱਡੇ ਵੱਡੇ ਲੇਖਕਾਂ ਵਰਗੇ ਬਸ 2-3 ਸਾਲਾਂ 'ਚ 12, 15-15 ਸਾਲਾਂ ਦੇ ਬੱਚੇ ਤੁਹਾਨੂੰ ਟਣਕ ਟਣਕ ਕੇ ਸੁਣਾਉਣਗੇ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਬੱਚਿਆਂ ਦੇ ਵਿੱਚ ਟੈਲੈਂਟ ਕਿੰਨਾ ਹੈ। ਸੋ ਬਾਬੇ ਦੀ ਬੜੀ ਕਿਰਪਾ ਜੀ, ਔਰ ਤੁਹਾਡਾ ਬੜਾ ਆਸਰਾ ਹੈ।
ਤੇ ਬਾਠ ਸਾਹਿਬ, ਜਿਵੇਂ 18 ਕੁ ਮਹੀਨੇ ਪਹਿਲਾਂ ਤੁਸੀਂ ਗੱਲ ਕੀਤੀ ਹੈ, ਇੱਕ ਸੋਚ ਰੱਖੀ ਸੀ, ਤੁਹਾਡੇ ਨਾਲ ਤੇਜਾ ਸਰ ਜੁੜੇ ਸੀ, ਉਹਨਾਂ ਤੋਂ ਇੱਕ ਕਿਤਾਬ ਸ਼ੁਰੂ ਹੋਈ, ਕਿਵੇਂ ਅੱਗੇ ਕਾਫਲਾ ਵੱਧਦਾ ਰਿਹਾ, ਕਿਵੇਂ ਟੀਮ ਬਣਦੀ ਰਹੀ, ਕਿਵੇਂ ਤੁਹਾਡਾ ਪਿਆਰ ਜਿਹੜਾ ਸਾਰਿਆਂ 'ਚ ਬਣਦਾ ਰਿਹਾ। ਅੱਜ ਬੱਚੇ ਤੁਹਾਨੂੰ ਦਾਦਾ ਜੀ ਵੀ ਕਹਿੰਦੇ ਨੇ, ਕਿਉਂਕਿ ਸਾਹਿਤ ਦੇ ਵਿੱਚ ਤੁਹਾਡਾ ਵੱਡਾ ਰੁਤਬਾ ਦੇ ਦਿੱਤਾ, ਦਾਦਾ ਜੀ ਵੀ ਕਹਿਣ ਲੱਗ ਪਏ, ਕਿਉਂਕਿ ਦਾਦੇ ਪੋਤੇ ਵਾਲਾ ਪਿਆਰ ਵੀ ਜਿਹੜਾ ਲੱਗਦਾ ਹੈ ਬਣ ਗਿਆ ਹੈ।
ਹਾਂਜੀ ਬਿਲਕੁਲ ਜੀ। ਵੈਸੇ ਇਹਦਾ ਜਿਹੜਾ ਸਹੀ ਅੱਖਰਾਂ ਦੇ ਵਿੱਚ ਤੇ ਮੈਂ ਇਹ ਕਹਾਂਗਾ ਕਿ ਸ਼ਾਇਦ ਸ਼ੁਰੂਆਤ ਦੇ ਵਿੱਚ ਬਹੁਤ ਲੋਕਾਂ ਨੂੰ ਲੱਗਾ ਸੀ ਵੀ ਅੱਗੇ ਛੋਟਾ ਜਿਹਾ ਹਵਾ ਦਾ ਬੱਲਾ ਆ, ਤੇ ਪਰ ਇੱਕ ਸਾਰੇ ਜਾਣਦੇ ਨੇ ਇੱਕ ਕਾਮਯਾਬ ਬਿਜ਼ਨਸਮੈਨ ਆ। ਬਿਜ਼ਨਸ ਨੂੰ ਚਲਾਉਣਾ, ਪ੍ਰਮੋਟ ਕਰਨਾ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਸੋ ਇਹ ਵੀ ਜਿਹੜਾ ਪ੍ਰੋਜੈਕਟ ਸੀ, ਬੇਸ਼ੱਕ ਇਹ 'ਚ ਕਿਸੇ ਤੋਂ ਪੈਸਾ ਨਹੀਂ ਲਿਆ ਜਾਂਦਾ, ਪਰ ਇਹਦੇ ਪਿੱਛੇ ਮਾਰਕੀਟਿੰਗ ਜਿਹੜੀ ਹੈ ਉਹਦਾ ਵੱਡਾ ਹੱਥ ਹੈ। ਇਹ ਕੋਈ ਇੰਜ ਨਹੀਂ ਆ ਕਿ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਮੋਹਰਲੇ 6 ਮਹੀਨਿਆਂ ਨੂੰ ਕੀ ਕਰਨਾ। ਸਾਨੂੰ ਤਾਂ ਮੋਹਰਲੇ 3.5 ਸਾਲਾਂ ਦਾ ਪਤਾ ਸੀ ਕੀ ਕਰਨਾ ਹੈ। ਕੋਈ ਰਿਟਨ, ਸੋਲਿਡ, ਵੈਲ ਪਲਾਨ ਜਿਹਨੂੰ ਕਹਿੰਦੇ ਆ, ਔਰ ਉਹਨਾਂ ਗੋਲਾਂ ਤੇ ਪਹੁੰਚਣ ਦੇ ਜਿਹੜੇ ਤਰੀਕੇ ਨੇ, ਉਹ ਤੇ ਮੈਂ ਜਦੋਂ ਆਪਣੀ ਟੀਮ ਨਾਲ ਸ਼ੇਅਰ ਕਰਦਾ, ਅੱਜ ਵੀ ਫਲਾਈਟ ਦੇ ਵਿੱਚ ਅਸੀਂ ਗੁਰਵਿੰਦਰ ਨਹੀਂ ਬੈਠੇ, ਕਾਂਗੜ ਸਾਹਿਬ, ਗੁਰਵਿੰਦਰ ਸਿੱਧੂ ਨਾਲ ਬੈਠਾ ਸੀ। ਮੈਂ ਦੋ ਕੁ ਨੁਕਤੇ ਇਹਨਾਂ ਨੂੰ ਦੱਸੇ ਵੀ ਹਾਲੇ ਆਪਾਂ ਪਹਿਲੀ ਸਟੇਜ ਤੇ ਆ, ਸਟੇਜਾਂ ਤੇ 5 ਨੇ ਇਹਦੀਆਂ, ਤੇ ਜਦੋਂ ਅਸੀਂ ਤੀਜੀ ਚੌਥੀ ਸਟੇਜ ਤੇ ਪਹੁੰਚ ਗਏ ਫਿਰ ਮੈਂ ਕਿਹਾ ਤੁਹਾਨੂੰ ਦੱਸੂਗਾ, ਤੇ ਪੰਜਵੀਂ ਸਟੇਜ ਤੇ ਫਿਰ ਨਜ਼ਾਰਾ ਹੀ ਲੈਣਾ। ਹਜ਼ਾਰਾਂ ਹੀ ਬੱਚੇ ਸਾਹਿਤਕਾਰ ਬਣ ਗਏ ਨੇ, ਹਜ਼ਾਰਾਂ ਦੇ ਛਪ ਗਏ ਨੇ, ਹਜ਼ਾਰਾਂ ਹੀ ਨਸ਼ਿਆਂ ਤੋਂ ਦੂਰ ਹੋ ਗਏ ਨੇ, ਹਜ਼ਾਰਾਂ ਹੀ ਸਮਾਜ ਪ੍ਰਤੀ ਚਿੰਤਾ ਕਰਨ ਲੱਗ ਗਏ ਨੇ, ਆਪਣਾ ਫਰਜ਼ ਨਿਭਾਉਣ ਲੱਗ ਗਏ ਨੇ, ਉਹਨਾਂ ਨੂੰ ਉਤਸ਼ਾਹ ਮਿਲਿਆ ਆ। ਸੋ ਵੱਡਾ ਪ੍ਰੋਜੈਕਟ ਹੈ, ਪਰ ਜਿਹੜੀ ਟੀਮ ਜੁੜੀ ਹੋਈ ਹੈ, ਤਕਰੀਬਨ 250 ਦੇ ਕਰੀਬ ਸਾਡੇ ਜਿਹੜੇ ਵੋਲੰਟੀਅਰ ਨੇ ਵਰਲਡ ਵਾਈਡ, ਮੇਰੇ ਕੋਲ ਤਾਂ ਦੁਆਵਾਂ ਹੀ ਨੇ ਉਹਨਾਂ ਲਈ। ਇੰਨਾ ਕੰਮ, ਕੋਈ ਇਹਨਾਂ ਨੂੰ ਲਾਲਚ ਨਹੀਂ, ਕੋਈ ਇਹਨਾਂ ਨੂੰ ਸ਼ੋਹਰਤ ਦਾ ਨਹੀਂ, ਕੋਈ ਦਿਲੋਂ ਲਗਾਅ ਨਾਲ ਇਹ ਉਡਾਨ ਦੀ ਉੱਚੀ ਉਡਾਨ ਹੋਰ ਵੀ ਕਰ ਰਹੇ ਨੇ। ਤੇ ਆਉਣ ਵਾਲੇ ਟਾਈਮ 'ਚ ਮੈਨੂੰ ਬਹੁਤ ਵੱਡੀ ਆਸ ਆ ਕਿ ਇਹ ਬਹੁਤ ਕੁਝ ਇਸ ਉਡਾਨ 'ਚੋਂ ਅਸੀਂ ਖੱਟਾਂਗੇ, ਕਮਾਵਾਂਗੇ। ਜਿਸ ਤਰ੍ਹਾਂ ਕਹਿੰਦੇ ਜੀ, ਜਿਸ ਪਰਿਵਾਰ ਦੇ ਬੱਚੇ ਪੜ੍ਹ ਲਿਖ ਜਾਣ ਤੇ ਇੱਕ ਵਧੀਆ ਇਨਸਾਨ ਹੋਣ, ਉਹ ਪਰਿਵਾਰ ਬਹੁਤ ਕੁਝ ਖੱਟ ਲੈਂਦਾ ਹੈ। ਸੋ ਉਹੀ ਸਾਡੀ ਆਸ ਹੈ ਤੇ ਆਮ ਵੈਰੀ ਸ਼ੋਰ ਆਪਾਂ ਜ਼ਰੂਰ ਇਹਨੂੰ ਅਚੀਵ ਕਰ ਲਾਂਗੇ, ਆਪਾਂ ਜ਼ਰੂਰ ਇਹਨੂੰ ਮੁਕਾਮ ਤੇ ਪਹੁੰਚਾ ਲਾਂਗੇ ਤੇ ਆਪਣੇ ਬੱਚੇ ਬਹੁਤ ਵਧੀਆ ਨਾਗਰਿਕ ਬਣ ਜਾਣਗੇ।
ਇਸ 10 ਦਿਨਾਂ ਦੇ ਟੂਰ ਦੇ ਵਿੱਚ ਕਿੱਦਾਂ ਦਾ ਹੋਰ ਅਨੁਭਵ ਰਿਹਾ ਤੇ ਕੀ ਲੱਗਾ ਕਿ ਕੁਝ ਘਾਟਾ ਵੀ ਮਹਿਸੂਸ ਹੋਣਾ ਵੀ ਇਹਨੂੰ ਮੈਂ ਪੂਰਾ ਕਰਾਂ, ਇਹ 'ਚ ਆਹ ਚੀਜ਼ ਰਹਿ ਗਈ, ਇਹਨੂੰ ਹੋਰ ਅੱਗੇ ਵਧਾਈਏ?
ਨਹੀਂ ਜੀ, ਇਸ 10 ਦਿਨ ਦੇ ਟ੍ਰਿਪ ਦੇ ਵਿੱਚ ਤਕਰੀਬਨ 24 ਕਿਤਾਬਾਂ ਰਿਲੀਜ਼ ਹੋਈਆਂ। ਉਹ ਕਿਤਾਬਾਂ ਇੰਨੀਆਂ ਕੁ ਛਪ ਰਹੀਆਂ ਨੇ ਕਿ ਮੇਰੇ ਕੋਲ ਹਰੇਕ ਕਿਤਾਬ ਦੇ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਰਿਲੀਜ਼ ਕਰਨੀਆਂ ਮੇਰੇ ਲਈ ਮੁਸ਼ਕਲ। ਫਿਰ ਅਸੀਂ ਪਲਾਨ ਬਣਾਇਆ ਵੀ ਚਾਰ ਚਾਰ ਪੰਜ ਪੰਜ ਜ਼ਿਲ੍ਹੇ ਇੱਕ ਥਾਂ ਇਕੱਠੇ ਕਰੋ, ਬੱਚਿਆਂ ਨੂੰ ਟਰਾਂਸਪੋਰਟੇਸ਼ਨ ਦਿਓ, ਬੱਚਿਆਂ ਨੂੰ ਖਾਣ ਪੀਣ ਦਾ ਇੰਤਜ਼ਾਮ ਕਰੋ। ਬਹੁਤ ਹੀ ਕਾਮਯਾਬ ਔਰ ਮੈਂ ਮੇਰੀ ਐਕਸਪੈਕਟੇਸ਼ਨ ਤੋਂ, ਮੇਰੀ ਸੋਚ ਤੋਂ 100 ਗੁਣਾ ਵੱਧ ਦੇ ਪ੍ਰੋਗਰਾਮ ਹੋਏ ਜਿਹੜੇ 24 ਕਿਤਾਬਾਂ ਰਿਲੀਜ਼ ਹੋਈਆਂ। ਤੇ ਆ ਜਿਹੜੀ ਅੱਜ ਅਸੀਂ ਆਪਾਂ ਬੰਬੇ ਜਾ ਰਹੇ ਹਾਂ, ਮੇਰੀ ਮਤਲਬ ਜੋ ਮੈਂ ਸੁਣਦਾ ਆ ਰਿਹਾ ਜਾਂ ਦੇਖਦਾ ਆ ਰਿਹਾ ਗਰੁੱਪਸ ਦੇ ਵਿੱਚ, ਇੱਕ ਆਲੀਸ਼ਾਨ ਪ੍ਰੋਗਰਾਮ ਹੋਏਗਾ ਜਿਹੜਾ ਕਿ ਇੱਕ ਯਾਦਗਾਰੀ ਪ੍ਰੋਗਰਾਮ ਹੋਏਗਾ। ਤੇ ਬੜਾ ਚੰਗਾ ਲੱਗਦਾ ਜਦੋਂ ਹੁਣ ਹੋਰ ਸੂਬਿਆਂ ਤੋਂ, ਜਿਸ ਤਰ੍ਹਾਂ ਮੈਂ ਕਹਿ ਕੇ ਹਟਿਆ, 2-3 ਦਿਨ ਪਹਿਲਾਂ ਹੈਦਰਾਬਾਦ ਤੋਂ ਕਾਲ ਆ ਗਈ ਵੀ ਜੀ ਸਾਨੂੰ ਕਦੋਂ ਰਲਾਉਣਾ ਤੁਸੀਂ, ਹੋਰਨਾਂ ਦੇਸ਼ਾਂ ਤੋਂ ਕਾਲਾਂ ਆ ਰਹੀਆਂ ਨੇ। ਪ੍ਰੋਜੈਕਟ ਵੱਡਾ ਹੋ ਰਿਹਾ ਦਿਨੋਂ ਦਿਨ ਤੇ ਕਾਫੀ ਵੱਡਾ ਹੋ ਜਾਏਗਾ। ਠੀਕ ਹੈ ਜੀ, thank you ਜੀ, thank you so much, ਸਤਿ ਸ਼੍ਰੀ ਅਕਾਲ ਜੀ।
ਕਾਂਗੜ ਸਾਹਿਬ ਵੀ ਸਾਡੇ ਨਾਲ ਨੇ, ਆਪਾਂ ਇਹਨਾਂ ਕੋਲੋਂ ਵੀ ਜਾਣਦੇ ਹਾਂ ਕਿਉਂਕਿ ਇਹ ਮੀਡੀਆ ਦੇ ਇੰਚਾਰਜ ਵੀ ਨੇ। ਕਾਂਗੜ ਸਾਹਿਬ, ਜਦੋਂ ਇਹ ਸੁਪਨਾ ਦੇਖਿਆ ਗਿਆ ਸੀਗਾ, ਬਾਠ ਸਾਹਿਬ ਦੀ ਇੱਕ ਸੋਚ ਸੀ ਕਿ ਮੈਂ ਬੱਚਿਆਂ ਦੇ ਅੰਦਰ ਪੰਜਾਬੀ ਨੂੰ ਉਜਾਗਰ ਕਰਾਂ, ਸਾਹਿਤ ਨੂੰ ਲਿਆਵਾਂ, ਕਿਉਂਕਿ ਸਾਹਿਤ ਅਕਸਰ ਲੋਕ ਕਹਿ ਦਿੰਦੇ, ਜਿਵੇਂ ਪਹਿਲਾਂ ਗੱਲ ਕੀਤੀ ਵੀ ਪੰਜਾਬੀ ਮਾਂ ਬੋਲੀ ਨੂੰ ਖਤਰਾ ਹੈ, ਪੰਜਾਬੀ ਮਾਂ ਬੋਲੀ ਖਤਮ ਹੁੰਦੀ ਹੈ। ਜਦੋਂ ਤੁਹਾਡੇ ਨਾਲ ਇਸ ਵਿਚਾਰ ਵਟਾਂਦਰੇ ਹੋਏ, ਤੁਹਾਨੂੰ ਟੀਮ ਦੇ ਵਿੱਚ ਲਿਆ ਗਿਆ, ਕਿੱਦਾਂ ਦੀ ਸੋਚ ਸੀ ਉਸ ਵੇਲੇ, ਕਿੱਦਾਂ ਸੀ ਵੀ ਮੈਂ ਕਿਵੇਂ ਬੱਚਿਆਂ ਦੇ ਵਿੱਚ ਜਾਵਾਂ, ਕਿਵੇਂ ਬੱਚਿਆਂ ਨੂੰ ਜਾਗਰੂਕ ਕਰਾਂ? ਕਿਉਂਕਿ ਲਿਖਣਾ ਬੜਾ ਔਖਾ ਹੈ, ਲਿਖਣ ਦੀ ਬੜੀ ਔਖੀ ਚੀਜ਼ ਹੈ ਉਹਨੂੰ, ਪਰ ਕਿਵੇਂ ਹੌਸਲਾ ਦੇਣਾ ਵੱਡੀ ਗੱਲ ਹੈ।
ਸਤੰਬਰ 2023 ਦੇ ਵਿੱਚ ਮੇਰੀ ਪਹਿਲੀ ਮਿਲਣੀ ਬਾਠ ਸਾਹਿਬ ਦੇ ਨਾਲ ਦੁਬਈ ਦੇ ਵਿੱਚ ਪੰਜਾਬੀ ਕਾਨਫਰੰਸ ਦੇ ਵਿੱਚ ਹੋਈ ਸੀ।
ਉਦੋਂ ਮੇਰੇ ਨਾਲ ਇਸ ਪ੍ਰੋਜੈਕਟ ਦੇ ਜਿਹੜੇ ਇੰਚਾਰਜ ਨੇ ਅਵਤਾਰ ਸਿੰਘ ਤੇਜੇ, ਇਹ ਵੀ ਉੱਥੇ ਦੁਬਈ ਵਿਖੇ ਮੰਨ ਲਓ ਮੇਰੇ ਸਾਥੀ ਸੀ। ਇਹਨਾਂ ਨੇ ਮੈਨੂੰ ਬਾਠ ਸਾਹਿਬ ਨੂੰ ਮਿਲਾਇਆ ਸੀ ਤੇ ਉਦੋਂ ਮੇਰੇ ਕੋਲੇ ਮੰਨ ਲਓ ਇਸ ਪ੍ਰੋਜੈਕਟ ਦੇ ਬਾਰੇ ਮੈਨੂੰ ਦੱਸਿਆ ਗਿਆ ਸੀ। ਮੈਨੂੰ ਇੱਕਦਮ ਤਾਂ ਲੱਗਿਆ ਸੀਗਾ ਵੀ ਚਲੋ ਕੰਮ ਥੋੜਾ ਔਖਾ ਵੀ ਕਿਵੇਂ ਕਰਾਂਗੇ, ਪਰ ਜਦੋਂ ਆਏ ਤਾਂ ਸਤੰਬਰ ਦੇ ਵਿੱਚ ਅਸੀਂ ਆਏ ਹਾਂ ਤੇ ਤੀਜੀ ਕਿਤਾਬ ਮੇਰੀ ਜਿਹੜੀ ਬਠਿੰਡਾ ਜ਼ਿਲ੍ਹੇ ਦੀ ਸੀ, ਮੇਰੀ ਸੰਪਾਦਕੀ ਦੇ ਵਿੱਚ ਹੋਈ ਸੀ। ਮੰਨ ਲਓ ਮੈਂ ਸਿਰਫ ਮਹੀਨੇ ਦੇ ਵਕਫੇ ਦੇ ਵਿੱਚ 15 ਦਸੰਬਰ 2023 ਨੂੰ ਮੈਂ ਆਪਣੀ ਜਿਹੜੀ ਕਿਤਾਬ ਹੈ, ਬਾਠ ਸਾਹਿਬ ਸਪੈਸ਼ਲ ਆਏ ਸੀ ਮੇਰੇ ਆਪ ਦੇ ਸਕੂਲ ਦੇ ਵਿੱਚ ਤੇ ਆ ਕੇ ਇਹਨਾਂ ਨੇ ਪਬਲਿਸ਼ ਕੀਤੀ ਸੀ, ਉਹ ਰਿਲੀਜ਼ ਕੀਤੀ ਸੀ। ਉਦੋਂ ਬੱਚਿਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੀ ਤੇ ਉਸ ਤੋਂ ਬਾਅਦ ਜਿਹੜੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਚੰਗਿਆੜੀ ਪਈ ਸੀ, ਮੰਨ ਲਓ ਵੀ ਚਿੰਗ ਗਈ ਇੱਕ ਬੱਚੇ ਪੰਜਾਬੀ ਸਾਹਿਤ ਨਾਲ ਜੁੜੇ, ਕਦੇ ਸੋਚਿਆ ਵੀ ਨਹੀਂ ਸੀ ਵੀ ਮੰਨ ਲਓ ਇਹ ਪ੍ਰੋਜੈਕਟ ਛੋਟੇ ਬੱਚਿਆਂ ਨੂੰ ਐਡੀ ਵੱਡੀ ਸਟੇਜ ਮੁਹੱਈਆ ਕਰਵਾ ਦਊਗਾ। ਅੱਜ ਹਰ ਸਕੂਲ ਦੇ ਵਿੱਚ, ਮੈਂ ਬਠਿੰਡੇ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬ ਦੇ ਹਰ ਸਕੂਲ ਦੀ ਗੱਲ ਕਰਦਾ। 12,000 ਪਿੰਡ ਦੇ ਵਿੱਚ ਸਕੂਲ ਨੇ ਪੰਜਾਬ ਦੇ, ਉੱਥੇ ਹਰ ਸਕੂਲ ਦੇ ਵਿੱਚ, ਚਾਹੇ ਉਹ ਪ੍ਰਾਇਮਰੀ ਹੈ, ਚਾਹੇ ਉਹ ਸੈਕੰਡਰੀ ਹੈ, ਚਾਹੇ ਸਰਕਾਰੀ ਹੈ ਤੇ ਚਾਹੇ ਪ੍ਰਾਈਵੇਟ ਹੈ, ਉਹ ਕਿਹੜਾ ਸਕੂਲ ਹੈ ਜਿੱਥੇ ਬਾਠ ਸਾਹਿਬ ਦਾ ਤੇ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਦਾ ਨਾਂ ਨਹੀਂ ਚੱਲ ਰਿਹਾ। ਹਰ ਪ੍ਰਿੰਸੀਪਲ, ਹਰੇਕ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਅਸੀਂ ਪਹਿਲਾਂ ਖੁਦ ਸੱਦਾ ਦੇਣ ਜਾਂਦੇ ਹੁੰਦੇ ਸੀ ਵੀ ਜੇ ਤੁਸੀਂ ਸਾਡੀ ਕਿਤਾਬ ਦਾ ਰਿਲੀਜ਼ ਲੋਕ ਅਰਪਣ ਪ੍ਰੋਗਰਾਮ ਉੱਥੇ ਆਇਓ, ਪਰ ਹੁਣ ਸਾਨੂੰ ਖੁਦ ਜ਼ਿਲ੍ਹਾ ਸਿੱਖਿਆ ਅਫਸਰ ਇਹ ਪੁੱਛਦੇ ਆ ਕਿ ਤੁਹਾਡਾ ਇਦੋਂ ਅਗਲਾ ਪਲਾਨ ਕੀ ਹੈ। ਤੇ ਸੋ ਸਾਨੂੰ ਵੀ ਬਹੁਤ ਖੁਸ਼ੀ ਹੈ ਤੇ ਬੱਚਿਆਂ ਦੇ ਵਿੱਚ ਜੋ ਪੰਜਾਬੀ ਸਾਹਿਤ ਨਾਲ ਜੁੜੇ ਨੇ ਉਹ ਬਾਕਮਾਲ ਹੈ। ਤੇ ਜਿਹੜੀ ਤੇਜ਼ੀ ਦੇ ਨਾਲ ਮੰਨ ਲਓ ਵੀ ਸਿਰਫ ਬਹੁਤ ਇੱਕ ਸਾਲ ਦੇ 1.5 ਸਾਲ ਦੇ ਵਕਫੇ ਦੇ ਨਾਲ ਮੰਨ ਲਓ ਵੀ ਪੂਰੇ ਤਰੱਕੀ ਤੇ ਇਹ ਪ੍ਰੋਜੈਕਟ ਪਹੁੰਚਿਆ ਤੇ ਇਹਦੀ ਜਿੰਨੀ ਕਮੀ ਸੀ ਵੀ ਉਸ ਤੋਂ ਵੀ ਜ਼ਿਆਦਾ ਮੰਨ ਲਓ ਵੀ ਬੱਚਿਆਂ ਨੇ ਸਾਨੂੰ ਮਾਣ ਬਖਸ਼ਿਆ। ਤੇ ਅਸੀਂ ਹਾਂਜੀ ਅੱਜ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਬਾਠ ਸਾਹਿਬ ਦਾ ਆਸ਼ੀਰਵਾਦ ਹੀ ਹੈ ਕਿ ਅੱਜ ਪੰਜਾਬ ਦੇ ਵਿੱਚੋਂ ਉੱਠ ਕੇ ਜਿਹੜੀ ਪਹਿਲਾਂ ਕੋਰ ਕਮੇਟੀ ਬਣੀ ਸੀ, ਟੀਮ ਬਣੀ ਸੀ, ਅੱਜ ਉਹਦੀ ਉਡਾਨ ਹੈ ਜਿਹੜੀ ਮੰਨ ਲਓ ਪੰਜਾਬ ਤੋਂ ਬਾਹਰ ਦੂਜੇ, ਹਾਂਜੀ, ਬੰਬੇ ਜਾ ਰਹੇ ਆ ਤੇ ਜਹਾਜ਼ ਦਾ ਸਫ਼ਰ ਹੋ ਰਿਹਾ ਤੇ ਨਵੀਆਂ ਕਲਮਾਂ ਨਵੀਂ ਉਡਾਨ ਜਿਹੜਾ ਮੰਨ ਲਓ ਨੈਸ਼ਨਲ ਇੰਟਰਨੈਸ਼ਨਲ ਦਾ ਚਲੋ ਪਹਿਲਾਂ ਕਿਤਾਬਾਂ ਦੇ ਵਿੱਚ ਹੋਇਆ ਸੀ, ਹਾਂਜੀ, ਹੁਣ ਵਰਲਡ ਵਾਈਡ ਜਿਹੜਾ ਹੋ ਗਿਆ ਜੀ।
ਮਤਲਬ ਇੱਕ ਕਹਿ ਸਕਦੇ ਵੱਡੀ ਉਡਾਨ ਬਣ ਗਈ ਹੈ, ਜਿਵੇਂ ਅੱਜ ਸਾਡੀ ਵੱਡੀ ਉਡਾਨ 'ਚ। ਬਿਲਕੁਲ। ਅੱਜ ਬੰਬਈ ਜਾ ਰਹੇ। ਜਹਾਜ਼ ਦਾ ਸਫ਼ਰ ਹੋ ਰਿਹਾ ਹੁਣ ਬੈਠੇ ਹੋ ਨਵੀਂ ਉਡਾਨ ਦੀ। ਹੁਣ ਤੇ ਵਰਲਡ ਵਾਈਡ ਵਰਲਡ ਵਾਈਡ।
ਤੇ ਇਹਦੇ ਲਈ ਅਸੀਂ ਬਾਠ ਸਾਹਿਬ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਤੇ ਮੰਨ ਲਓ ਇੰਨਾ ਵਿਸ਼ਵਾਸ ਜਤਾਇਆ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਅਸੀਂ ਇਸ ਤੋਂ ਵੀ ਜ਼ਿਆਦਾ ਦੁੱਗਣੀ ਸਪੀਡ ਦੇ ਨਾਲ ਕੰਮ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਬਿਲਕੁਲ। ਬਿਲਕੁਲ।